ਮਿਆਂਮਾਰ ਦੇ ਵਿੱਚ ਤਬਾਹੀ ਦਾ ਮੰਜ਼ਰ ਲਗਾਤਾਰ ਜਾਰੀ ਹੈ ਤੇ ਨਾਲ ਹੀ ਕਿਹਾ ਜਾ ਰਿਹਾ ਕਿ ਚਾਰ ਵੱਡੇ ਭੂਚਾਲ ਦੇ ਝਟਕਿਆਂ ਤੋਂ ਬਾਅਦ ਵੀ ਹਜੇ ਇਹ ਸਿਲਸਿਲਾ ਜੋ ਹੈ ਰੁਕਣ ਦਾ ਨਾਮ ਨਹੀਂ ਲਵੇਗਾ। ਤਾਂ ਇਹੀ ਕਿਹਾ ਜਾ ਰਿਹਾ ਕਿ ਕੁਦਰਤ ਦਾ ਬਹੁਤ ਹੀ ਬੁਰੀ ਤਰੀਕੇ ਦੇ ਨਾਲ ਪ੍ਰਕੋਪ ਮਿਆਂਮਾਰ ਦੇ ਲੋਕਾਂ ਦੇ ਉੱਤੇ ਬਰਪ ਰਿਹਾ ਹੈ। ਅਗਲੇ ਤਿੰਨ ਮਹੀਨੇ ਮਿਆਂਮਾਰ ਦੇ ਵਿੱਚ ਦੱਸਿਆ ਜਾ ਰਿਹਾ ਕਿ ਲਗਾਤਾਰ ਭੂਚਾਲ ਦੇ ਝਟਕੇ ਲੱਗਦੇ ਰਹਿਣਗੇ ਤੇ ਮੌਤਾਂ ਦੀ ਗਿਣਤੀ ਹੋਰ ਵੀ ਵਧਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ। ਹੁਣ ਤੱਕ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਮੌਤਾਂ ਦੀ ਗਿਣਤੀ ਸਤਾਰਾਂ ਸੌ ਤੋਂ ਪਾਰ ਹੋ ਚੁੱਕੀ ਹੈ। ਲਗਾਤਾਰ ਜਿਹੜੀਆਂ ਖਬਰਾਂ ਨੇ, ਲਗਾਤਾਰ ਤਸਵੀਰਾਂ ਮਿਆਂਮਾਰ ਤੋਂ ਸਾਹਮਣੇ ਆ ਰਹੀਆਂ ਨੇ ਤੇ ਅਸੀਂ ਵੇਖ ਸਕਦੇ ਹਾਂ ਕਿ ਕਿੰਨੀ ਬੁਰੀ ਤਰੀਕੇ ਦੇ ਨਾਲ ਉੱਥੇ ਤਬਾਹੀ ਮਚੀ ਹੋਈ ਹੈ। ਤੇ ਜਿਵੇਂ ਤੁਹਾਨੂੰ ਦੱਸਿਆ ਕਿ ਸਤਾਰਾਂ ਸੌ ਤੋਂ ਪਾਰ ਮ੍ਰਿਤਕਾਂ ਦੀ ਗਿਣਤੀ ਜਾ ਚੁੱਕੀ ਹੈ ਤੇ ਚੌਂਤੀ ਸੌ ਲੋਕ ਉੱਥੇ ਜ਼ਖਮੀ ਹੋ ਚੁੱਕੇ ਨੇ। ਤਿੰਨ ਸੌ ਤੋਂ ਵੱਧ ਲੋਕ ਜਿਹੜੇ ਨੇ ਉਹ ਹਜੇ ਵੀ ਲਾਪਤਾ ਦੱਸੇ ਜਾ ਰਹੇ ਨੇ। ਪਰਿਵਾਰਕ ਮੈਂਬਰ ਆਪਣੇ ਮੈਂਬਰਾਂ ਨੂੰ ਲੱਭਦੇ ਹੋਏ ਉੱਥੇ ਨਜ਼ਰ ਆ ਰਹੇ ਨੇ। ਲਗਾਤਾਰ ਤਸਵੀਰਾਂ ਜਿਹੜੀਆਂ ਨੇ ਸਾਹਮਣੇ ਆ ਰਹੀਆਂ ਨੇ। ਉੱਥੇ ਦੂਜੇ ਪਾਸੇ ਵਿਗਿਆਨੀਆਂ ਵੱਲੋਂ ਕਿਹਾ ਜਾ ਰਿਹਾ ਕਿ ਅਗਲੇ ਤਿੰਨ ਮਹੀਨੇ ਤੱਕ ਇਸੇ ਤਰ੍ਹਾਂ ਭੂਚਾਲ ਦੇ ਝਟਕੇ ਲੱਗਦੇ ਰਹਿਣਗੇ, ਇਸੇ ਤਰ੍ਹਾਂ ਲਗਾਤਾਰ ਕੁਦਰਤ ਦਾ ਪ੍ਰਕੋਪ ਬਰਸੇਗਾ ਤੇ ਤਬਾਹੀ ਦਾ ਮੰਜ਼ਰ ਹੋਰ ਵੀ ਜ਼ਿਆਦਾ ਵਧਣ ਦੀ ਸੰਭਾਵਨਾ ਹੈ। ਮਿਆਂਮਾਰ ਦੇ ਵਿੱਚ ਤਬਾਹੀ ਦਾ ਮੰਜ਼ਰ ਲਗਾਤਾਰ ਜਾਰੀ ਹੈ ਤੇ ਨਾਲ ਹੀ ਕਿਹਾ ਜਾ ਰਿਹਾ ਕਿ ਚਾਰ ਵੱਡੇ ਭੂਚਾਲ ਦੇ ਝਟਕਿਆਂ ਤੋਂ ਬਾਅਦ ਵੀ ਹਜੇ ਇਹ ਸਿਲਸਿਲਾ ਜੋ ਹੈ ਰੁਕਣ ਦਾ ਨਾਮ ਨਹੀਂ ਲਵੇਗਾ। ਤਾਂ ਇਹੀ ਕਿਹਾ ਜਾ ਰਿਹਾ ਕਿ ਕੁਦਰਤ ਦਾ ਬਹੁਤ ਹੀ ਬੁਰੀ ਤਰੀਕੇ ਦੇ ਨਾਲ ਪ੍ਰਕੋਪ ਮਿਆਂਮਾਰ ਦੇ ਲੋਕਾਂ ਦੇ ਉੱਤੇ ਬਰਪ ਰਿਹਾ ਹੈ। ਅਗਲੇ ਤਿੰਨ ਮਹੀਨੇ ਮਿਆਂਮਾਰ ਦੇ ਵਿੱਚ ਦੱਸਿਆ ਜਾ ਰਿਹਾ ਕਿ ਲਗਾਤਾਰ ਭੂਚਾਲ ਦੇ ਝਟਕੇ ਲੱਗਦੇ ਰਹਿਣਗੇ ਤੇ ਮੌਤਾਂ ਦੀ ਗਿਣਤੀ ਹੋਰ ਵੀ ਵਧਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ। ਹੁਣ ਤੱਕ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਮੌਤਾਂ ਦੀ ਗਿਣਤੀ ਸਤਾਰਾਂ ਸੌ ਤੋਂ ਪਾਰ ਹੋ ਚੁੱਕੀ ਹੈ। ਲਗਾਤਾਰ ਜਿਹੜੀਆਂ ਖਬਰਾਂ ਨੇ, ਲਗਾਤਾਰ ਤਸਵੀਰਾਂ ਮਿਆਂਮਾਰ ਤੋਂ ਸਾਹਮਣੇ ਆ ਰਹੀਆਂ ਨੇ ਤੇ ਅਸੀਂ ਵੇਖ ਸਕਦੇ ਹਾਂ ਕਿ ਕਿੰਨੀ ਬੁਰੀ ਤਰੀਕੇ ਦੇ ਨਾਲ ਉੱਥੇ ਤਬਾਹੀ ਮਚੀ ਹੋਈ ਹੈ। ਤੇ ਜਿਵੇਂ ਤੁਹਾਨੂੰ ਦੱਸਿਆ ਕਿ ਸਤਾਰਾਂ ਸੌ ਤੋਂ ਪਾਰ ਮ੍ਰਿਤਕਾਂ ਦੀ ਗਿਣਤੀ ਜਾ ਚੁੱਕੀ ਹੈ ਤੇ ਚੌਂਤੀ ਸੌ ਲੋਕ ਉੱਥੇ ਜ਼ਖਮੀ ਹੋ ਚੁੱਕੇ ਨੇ। ਤਿੰਨ ਸੌ ਤੋਂ ਵੱਧ ਲੋਕ ਜਿਹੜੇ ਨੇ ਉਹ ਹਜੇ ਵੀ ਲਾਪਤਾ ਦੱਸੇ ਜਾ ਰਹੇ ਨੇ। ਪਰਿਵਾਰਕ ਮੈਂਬਰ ਆਪਣੇ ਮੈਂਬਰਾਂ ਨੂੰ ਲੱਭਦੇ ਹੋਏ ਉੱਥੇ ਨਜ਼ਰ ਆ ਰਹੇ ਨੇ। ਲਗਾਤਾਰ ਤਸਵੀਰਾਂ ਜਿਹੜੀਆਂ ਨੇ ਸਾਹਮਣੇ ਆ ਰਹੀਆਂ ਨੇ। ਉੱਥੇ ਦੂਜੇ ਪਾਸੇ ਵਿਗਿਆਨੀਆਂ ਵੱਲੋਂ ਕਿਹਾ ਜਾ ਰਿਹਾ ਕਿ ਅਗਲੇ ਤਿੰਨ ਮਹੀਨੇ ਤੱਕ ਇਸੇ ਤਰ੍ਹਾਂ ਭੂਚਾਲ ਦੇ ਝਟਕੇ ਲੱਗਦੇ ਰਹਿਣਗੇ, ਇਸੇ ਤਰ੍ਹਾਂ ਲਗਾਤਾਰ ਕੁਦਰਤ ਦਾ ਪ੍ਰਕੋਪ ਬਰਸੇਗਾ ਤੇ ਤਬਾਹੀ ਦਾ ਮੰਜ਼ਰ ਹੋਰ ਵੀ ਜ਼ਿਆਦਾ ਵਧਣ ਦੀ ਸੰਭਾਵਨਾ ਹੈ। ਮਿਆਂਮਾਰ ਦੇ ਵਿੱਚ ਤਬਾਹੀ ਦਾ ਮੰਜ਼ਰ ਲਗਾਤਾਰ ਜਾਰੀ ਹੈ ਤੇ ਨਾਲ ਹੀ ਕਿਹਾ ਜਾ ਰਿਹਾ ਕਿ ਚਾਰ ਵੱਡੇ ਭੂਚਾਲ ਦੇ ਝਟਕਿਆਂ ਤੋਂ ਬਾਅਦ ਵੀ ਹਜੇ ਇਹ ਸਿਲਸਿਲਾ ਜੋ ਹੈ ਰੁਕਣ ਦਾ ਨਾਮ ਨਹੀਂ ਲਵੇਗਾ। ਤਾਂ ਇਹੀ ਕਿਹਾ ਜਾ ਰਿਹਾ ਕਿ ਕੁਦਰਤ ਦਾ ਬਹੁਤ ਹੀ ਬੁਰੀ ਤਰੀਕੇ ਦੇ ਨਾਲ ਪ੍ਰਕੋਪ ਮਿਆਂਮਾਰ ਦੇ ਲੋਕਾਂ ਦੇ ਉੱਤੇ ਬਰਪ ਰਿਹਾ ਹੈ। ਅਗਲੇ ਤਿੰਨ ਮਹੀਨੇ ਮਿਆਂਮਾਰ ਦੇ ਵਿੱਚ ਦੱਸਿਆ ਜਾ ਰਿਹਾ ਕਿ ਲਗਾਤਾਰ ਭੂਚਾਲ ਦੇ ਝਟਕੇ ਲੱਗਦੇ ਰਹਿਣਗੇ ਤੇ ਮੌਤਾਂ ਦੀ ਗਿਣਤੀ ਹੋਰ ਵੀ ਵਧਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ। ਹੁਣ ਤੱਕ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਮੌਤਾਂ ਦੀ ਗਿਣਤੀ ਸਤਾਰਾਂ ਸੌ ਤੋਂ ਪਾਰ ਹੋ ਚੁੱਕੀ ਹੈ। ਲਗਾਤਾਰ ਜਿਹੜੀਆਂ ਖਬਰਾਂ ਨੇ, ਲਗਾਤਾਰ ਤਸਵੀਰਾਂ ਮਿਆਂਮਾਰ ਤੋਂ ਸਾਹਮਣੇ ਆ ਰਹੀਆਂ ਨੇ ਤੇ ਅਸੀਂ ਵੇਖ ਸਕਦੇ ਹਾਂ ਕਿ ਕਿੰਨੀ ਬੁਰੀ ਤਰੀਕੇ ਦੇ ਨਾਲ ਉੱਥੇ ਤਬਾਹੀ ਮਚੀ ਹੋਈ ਹੈ। ਤੇ ਜਿਵੇਂ ਤੁਹਾਨੂੰ ਦੱਸਿਆ ਕਿ ਸਤਾਰਾਂ ਸੌ ਤੋਂ ਪਾਰ ਮ੍ਰਿਤਕਾਂ ਦੀ ਗਿਣਤੀ ਜਾ ਚੁੱਕੀ ਹੈ ਤੇ ਚੌਂਤੀ ਸੌ ਲੋਕ ਉੱਥੇ ਜ਼ਖਮੀ ਹੋ ਚੁੱਕੇ ਨੇ। ਤਿੰਨ ਸੌ ਤੋਂ ਵੱਧ ਲੋਕ ਜਿਹੜੇ ਨੇ ਉਹ ਹਜੇ ਵੀ ਲਾਪਤਾ ਦੱਸੇ ਜਾ ਰਹੇ ਨੇ।
ਪਰਿਵਾਰਕ ਮੈਂਬਰ ਆਪਣੇ ਮੈਂਬਰਾਂ ਨੂੰ ਲੱਭਦੇ ਹੋਏ ਉੱਥੇ ਨਜ਼ਰ ਆ ਰਹੇ ਨੇ। ਲਗਾਤਾਰ ਤਸਵੀਰਾਂ ਜਿਹੜੀਆਂ ਨੇ ਸਾਹਮਣੇ ਆ ਰਹੀਆਂ ਨੇ। ਉੱਥੇ ਦੂਜੇ ਪਾਸੇ ਵਿਗਿਆਨੀਆਂ ਵੱਲੋਂ ਕਿਹਾ ਜਾ ਰਿਹਾ ਕਿ ਅਗਲੇ ਤਿੰਨ ਮਹੀਨੇ ਤੱਕ ਇਸੇ ਤਰ੍ਹਾਂ ਭੂਚਾਲ ਦੇ ਝਟਕੇ ਲੱਗਦੇ ਰਹਿਣਗੇ, ਇਸੇ ਤਰ੍ਹਾਂ ਲਗਾਤਾਰ ਕੁਦਰਤ ਦਾ ਪ੍ਰਕੋਪ ਬਰਸੇਗਾ ਤੇ ਤਬਾਹੀ ਦਾ ਮੰਜ਼ਰ ਹੋਰ ਵੀ ਜ਼ਿਆਦਾ ਵਧਣ ਦੀ ਸੰਭਾਵਨਾ ਹੈ।